ਆਪਾਂ ਤੁਹਾਡੇ ਪਾਸ ਇੱਕ ਰਿਕੁਐਸਟ ਸੀਗੀ ਵੀ ਜਿਹੜੇ ਇਹ ਪ੍ਰਵਾਸੀ ਹੈ ਨਾ, ਇਹਨਾਂ ਦਾ ਕੰਮ ਜ਼ਿਆਦਾ ਵੱਧ ਗਿਆ ਤੇ ਇਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੈ, ਕੋਈ ਲਿੰਕ ਨਹੀਂ ਹੈ।
ਹੱਥ ਬੰਨ ਕੇ।
ਆਪਾਂ ਚਾਹੁੰਦੇ ਵੀ ਆਪਾਂ ਆਪਣੇ ਪੰਜਾਬੀ ਭਾਈ ਨੂੰ ਅੱਗੇ ਲਿਆਈਏ।
ਮੇਰੀ ਸੁਣੋ, ਜਿਹੜਾ ਇਹ ਕੰਮ ਹੈ ਨਾ, ਇਹ ਅਸੀਂ ਨਹੀਂ ਕਰਨਾ, ਇਹਨਾਂ ਨੂੰ ਕਮੇਟੀ ਨੇ ਕਰਨਾ।
ਸੁਣਾਓ ਜੀ। ਕਮੇਟੀ ਤਾਂ ਕਰੋਗੇ ਜੀ, ਪਰ ਜਿੱਦਾਂ ਆਪਣਾ ਰੈਂਟ ਤੇ ਦਿਆ, ਜਿਹੜਾ ਤੁਸੀਂ ਰੈਂਟ ਤੇ ਦਿਆ ਹੋਇਆ ਨਾ, ਆਪਾਂ ਉਹਦੇ ਵਾਸਤੇ ਰਿਕੁਐਸਟ ਕਰਨ
ਫੇਰ ਉਹੀ ਗੱਲ, ਅਸੀਂ ਕੁਝ ਨਹੀਂ ਕਰਨਾ।
ਸਰ, ਮੈਂ ਕੁਛ ਨਹੀਂ ਦਿੱਤਾ ਹੋਇਆ।
ਆਏ ਆ।
ਮੇਰੇ ਵਰਕਰ ਹੈ, ਦੁਕਾਨ ਮੇਰੀ ਚੱਲਦੀ ਹੈ, ਮੈਂ ਵੀ ਬੰਦੇ, ਠੀਕ ਹੈ, ਮੇਰੇ ਬੰਦੇ ਆ, ਆਪਾਂ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਦਿੰਦੇ ਹਾਂ,
ਠੀਕ ਹੈ।
ਕਰਵਾ ਦਿੰਦੇ ਹਾਂ, ਕੱਲ੍ਹ ਕਰਵਾ ਦਿੰਦੇ ਹਾਂ, ਅੱਜ ਕਰਵਾ ਦਿੰਦੇ ਹਾਂ।
ਬਾਕੀ ਜਿਹੜਾ ਤੇਰੇ
ਨਹੀਂ, ਵੈਰੀਫਿਕੇਸ਼ਨ ਹੋਈ ਵੀ ਨਹੀਂ ਹੈ।
ਨਹੀਂ ਜੀ, ਹੁਣ ਤੱਕ ਤਾਂ ਵੈਰੀਫਿਕੇਸ਼ਨ ਹੋਈ ਨਹੀਂ ਹੈ।
ਇਹ ਪੁਲਿਸ ਤਾਂ ਬਾਰ-ਬਾਰ ਕਹਿ ਰਹੀ ਹੈ ਪ੍ਰਧਾਨ ਜੀ ਵੀ ਵੈਰੀਫਿਕੇਸ਼ਨ ਕਰਾ ਕੇ ਰੱਖੋ, ਕੱਲ੍ਹ ਨੂੰ ਕੋਈ ਵਾਰਦਾਤ ਕਰ ਜਾਂਦੇ ਆ ਤਾਂ ਕੌਣ
ਕਰਾਈ ਨਹੀਂ ਹੈ ਜੀ। ਜੇ ਇਹ ਮੁੱਦਾ ਉੱਠਿਆ ਤਾਂ ਵੈਰੀਫਿਕੇਸ਼ਨ
ਕੋਈ ਗੱਲ ਨਹੀਂ
ਜ਼ਿੰਮੇਵਾਰ ਹੋਊਗਾ ਜੀ?
ਦੀ ਗੱਲ ਹੋ।
ਜੀ, ਅੱਜ ਕਰਵਾ ਦਿੰਦੇ ਹਾਂ, ਨਹੀਂ ਕਰਵਾਈ।
ਕਿੰਨਾ ਸਮਾਂ ਤਾਂ ਹੋ ਗਿਆ ਜੀ ਤੁਹਾਡੀ ਦੁਕਾਨ ਲੱਗਦੀ ਨੂੰ?
ਵੀਰ ਜੀ ਮੈਂ।
ਹੋ ਗਏ 2 ਸਾਲ ਹੋ ਗਏ, ਮੈਂ ਸਾਲ ਡੇਢ ਸਾਲ, 2 ਸਾਲ।
ਫਿਰ ਇੰਨਾ ਸਮਾਂ ਹੋ ਗਿਆ ਵੀਰ ਜੀ, ਅੱਜ ਤੱਕ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਈ?
ਸਰ, ਵਰਕਰ ਬਦਲਦੇ ਰਹਿੰਦੇ ਆ, ਕੋਈ ਗੱਲ ਨਹੀਂ, ਕਰਵਾ ਦਿੰਦੇ ਹਾਂ।
ਤੁਹਾਨੂੰ ਪਤਾ ਹੁਸ਼ਿਆਰਪੁਰ ਦੇ ਵਿੱਚ ਕੀ ਘਟਨਾ ਵਾਪਰੀ ਹੈ ਜੀ?
ਬਿਲਕੁਲ ਬਿਲਕੁਲ, ਕਰਵਾ ਦਿੰਦੇ ਹਾਂ।
ਤੇ ਜਿਹੜੀ ਇਹ ਬਾਹਰ ਦੁਕਾਨ ਲਾਈ ਵੀ ਹੈ, ਇਹ ਸਹੀ ਲੱਗੀ ਹੋਈ ਹੈ ਤੁਹਾਨੂੰ?
ਕਿਹੜੀ ਜੀ?
ਆ ਬਾਹਰ ਜਿਹੜੀਆਂ ਜਿੰਨੀਆਂ ਵੀ ਬਾਹਰ ਤੱਕ ਰੇਹੜੀਆਂ ਫੜੀਆਂ, ਤੁਸੀਂ ਕਹਿ ਰਹੇ ਹੋ ਸਾਡੀ ਦੁਕਾਨ ਹੈ, ਵਰਕਰ ਹੈ ਜੀ, ਇਹ ਤਾਂ ਕਹਿੰਦੇ ਅੰਦਰ ਬੈਠੇ ਆ ਮਾਲਕ।
ਸਰ, ਕਿਹੜੇ ਵਰਕਰ ਜੀ?
ਤੁਹਾਡੇ ਹੀ ਵਰਕਰ ਕਹਿ ਰਹੇ ਜਿਹੜੇ ਤੁਸੀਂ ਕਹਿ ਰਹੇ।
ਸਰ, ਮੇਰੀ ਤਾਂ ਇਹੀ ਖੜੀ ਹੈ ਜੀ, ਕਹਿ ਰਹੀ ਇੱਕੋ ਪਰਲੀ ਸਾਈਡ ਦੋ ਹੈ ਜੀ।
ਆ ਸਬਜ਼ੀ ਵਾਲੀ ਤੁਹਾਡੀ ਹੈ ਜੀ?
ਸਬਜ਼ੀ ਵਾਲੀ ਮੇਰੀ ਹੈ ਜੀ।
ਉਹ ਵੀ ਕਹਿ ਰਿਹਾ ਉਹ ਬਾਹਰ ਤੱਕ ਲੱਗੀ ਹੋਈ ਹੈ, ਉਹ ਸਹੀ
ਬਾਹਰ ਤੱਕ।
ਬਾਹਰ ਤਾਂ ਨਹੀਂ, ਬਿਲਕੁਲ ਸ਼ੈੱਡ ਤੱਕ ਲੱਗੀ ਹੋਈ, ਨਾਲੀ ਤੱਕ ਬਿਲਕੁਲ।
ਲੱਗੀ ਹੋਈ ਹੈ? ਸਹੀ ਲੱਗੀ ਹੋਈ ਹੈ ਜੀ?
ਉਹ ਸਾਡੀ ਹੈ ਜੀ, ਔਰੇ ਨਾਲੀ ਤੱਕ ਲੱਗੀ ਹੋਈ ਹੈ।
ਨਹੀਂ, ਉਹ ਸ਼ੈੱਡ ਤੋਂ ਬਾਹਰ ਨਿਕਲੀ ਹੋਈ ਹੈ, ਮੇਰੇ ਕੋਲ ਵੀਡੀਓ ਪਈ ਹੈ ਜੀ।
ਚਲੋ, ਸ਼ੈੱਡ ਤੋਂ ਥੋੜੀ ਹੋ ਸਕਦਾ ਬਾਹਰ ਨਿਕਲ ਗਈ ਹੋਵੇ ਸ਼ੈੱਡ ਤੱਕ।
ਤੁਹਾਨੂੰ ਪਤਾ ਜੀ ਆਉਣ ਜਾਣ ਵਾਲਿਆਂ ਨੂੰ ਕਿੰਨੀ ਦਿੱਕਤ ਆਉਂਦੀ ਹੈ, ਨਾਲ ਗੁਰੂ ਘਰ ਹੈ, ਕਿਸੇ ਨੇ ਮੱਥਾ ਟੇਕਣਾ, ਗੱਡੀ ਖੜਾਉਣੀ ਹੈ, ਕਿਸੇ ਨੇ ਬਾਜ਼ਾਰ ਜਾਣਾ, ਕਿੰਨੀ ਉਹਨੂੰ ਦਿੱਕਤ ਆਉਂਦੀ
ਕੋਈ ਗੱਲ ਨਹੀਂ ਜੀ, ਅੰਦਰ ਕਰਵਾ ਦਿੰਦੇ ਆ, ਕੱਲ ਤੋਂ ਅੰਦਰ ਹੋਏਗੀ।
ਹੈ। ਠੀਕ ਹੈ।